ਬੋਰਡ ਦੇ ਇਹਦੇ ਪਿੱਛੇ ਮੈਨੂੰ ਦੱਸਿਆ ਗਿਆ ਕਿ ਵਿਲੇ ਡਿਫੈਂਸ ਕਮੇਟੀ ਇਸ ਪੰਜਾਬੀਆਂ ਨੇ ਜਿਲ੍ਹਾ ਦਾ ਮਕਸਦ ਹੈ ਕਿ ਜਦ ਪੁਲਿਸ ਤੇ ਬੀਐਸਐਫ ਨੂੰ ਤਾਲਮੇਲ ਕਰਨਾ ਤੇ ਉਹਨਾਂ ਨੂੰ ਜੇ ਕੋਈ ਵੀ ਐਕਟੀਵਿਟੀ ਹੁੰਦੀ ਹੈ 드론 ਸੰਬੰਧੀ ਜਾਂ ਕੋਈ ਡਰੱਗ ਸੰਬੰਧੀ ਜਾਂ ਕੋਈ ਹੋਰ ਉਹਨਾਂ ਨੂੰ ਲੱਗਦਾ ਇਲੀਗਲ ਐਕਟੀਵਿਟੀ ਆ ਜਾਂ ਵਿਕਾਸ ਸੰਬੰਧੀ ਵੀ ਕੋਈ ਮੁੱਦੇ ਹੁੰਦੇ ਨੇ ਤਾਂ ਉਹ ਬੀਐਸਐਫ ਤੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਸਾਂਝੇ ਕਰਨ ਤਾਂ ਜੋ ਕਿ ਅਸੀਂ ਉਹਨਾਂ ਦਾ ਪਹਿਲ ਦੇ ਦਰਦ ਦੇ ਹੱਲ ਕਰ ਸਕੀਏ ਤਾਂ ਹੁਣ ਮਾਨਜੋਗ ਨਵੇਂ ਗਵਰਨਰ ਸਾਹਿਬ ਨੇ ਜੁਆਇਨ ਕੀਤਾ ਹੈ ਤੇ ਉਹ 25 ਤਰੀਕ ਨੂੰ ਇੱਥੇ ਗੁਰਦਾਸਪੁਰ ਜਾ ਕੇ ਵਿਲੇਜ ਡਿਫੈਂਸ ਕਮੇਟੀ ਨਾਲ ਇੰਟਰੈਕਟ ਕਰਨਾ ਕਰਨਗੇ ਦੇਵਦੇਸ਼ ਬੰਦਵਿਚ ਜੀ ਮੈਂ ਤੇ ਦੋਨੋਂ ਐਸਐਸਪੀ ਸਹਿਬਾਨ ਗੁਰਦਾਸਪੁਰ ਤੇ ਬਟਾਲਾ ਅੱਜ ਪੀਡੀਸੀ ਨਾਲ ਅਸੀਂ ਮੈਂ ਐਜ਼ ਡਿਪਟੀ ਕਮਿਸ਼ਨਰ ਪਹਿਲੀ ਵਾਰ ਇਹਨਾਂ ਨੂੰ ਬੁਲਾ ਕੇ ਇੰਟਰੈਕਟ ਕਰ ਰਹੇ ਹਾਂ ਤਾਂ ਕਿ ਮੈਨੂੰ ਵੀ ਪਤਾ ਚੱਲੇ ਕਿ ਇਹਨਾਂ ਦੀਆਂ ਕੀ ਸਮੱਸਿਆ ਨੇ ਤਾਂ ਇਹਨਾਂ ਦੇ ਮਨਚ ਕੀ ਹੈਗਾ ਸੋ ਦੈਟ ਅਸੀਂ ਉਸ ਤੇ ਵਰਕ ਕਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਸਟੈਂਥਨ ਕਰਕੇ ਇਹਨਾਂ ਦਾ ਮੈਕਸਿਮ ਸਹਿਯੋਗ ਲੈ ਸਕੀਏ ਅੱਜ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਐਸਐਸਪੀ ਸਾਹਿਬ ਗੁਰਦਾਸਪੁਰ ਐਂਡ ਮੈਂ ਐਜ਼ ਅ ਸਟੂਡੈਂਟ ਆਦਾ ਇੱਥੇ ਡੇਰਾ ਬਾਬਾ ਨਾਨਕ ਆਈ ਹੈਗੇ ਨੇ ਇੱਥੇ ਅਸੀਂ ਜਿਹੜੀ ਵਕ ਵਕ ਪਿੰਡਾਂ ਦੀ ਜਿਹੜੀ ਵੀਡੀਸੀ ਹੈਗੀ ਤਾਂ ਉਹਨਾਂ ਨੂੰ ਸੱਦ ਕੇ ਉਹਨਾਂ ਦੇ ਨਾਲ ਮੀਟਿੰਗ ਹੋਈ ਤਾ ਇੱਕ ਦਾ ਬੇਸਿਕਲੀ ਉਹਨਾਂ ਦੇ ਜਿਹੜੇ ਕੁਝ ਮਸਲੇ ਸੀਗੇ ਉਹਨਾਂ ਦੀ ਇਹ ਸਿਨਵਾਹੀ ਕਰ ਲਈ ਐਂਡ ਦੇ ਹੈਵ ਬੀਨ ਰੀਅਸ਼ੋਰ ਕਿ ਉਹਦਾ ਨਿਪਟਾਰਾ ਕੀਤਾ ਜਾਵੇ ਬਾਕੀ ਜਿਹੜਾ VDC ਇਸ ਦਾ ਰੋਲ ਹੈ ਇੱਕ ਇੱਕ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਵੇਂ ਉਹ ਇੰਟੀਗ੍ਰੇਟਿਡ ਹੁੰਦੇ ਹੈ ਤਾਂ ਉਹ ਬੇਸਿਕਲੀ ਅਗੇਨ ਅਸੀਂ ਦੁਬਾਰਾ ਉਹ ਸਾਰਾ ਚੀਜ਼ੇ ਡਿਸਕਸ ਹੋਈ ਕਿ ਜਿਵੇਂ ਪਿੱਛੇ ਵੀ ਕੁਝ ਕੁਝ ਪੋਜ਼ਿਟਿਵ ਡਿਵੈਲਪਮੈਂਟs ਹੋ ਗਈਆਂ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਪੁਲਿਸ ਨੂੰ ਅਸimilarly ਉਸੇ ਫੈਸ਼ਨ ਤੇ ਉਸੇ ਤਰਜ਼ ਤੇ ਉਹਨੂੰ ਫਰਦਰ ਕੰਟੀਨਿਊ ਕਰਨਾ ਐਂਡ ਉਹ ਜਿਹੜਾ ਕੋਆਰਡੀਨੇਸ਼ਨ ਹੈ ਪੁਲਿਸ ਦੇ ਨਾਲ ਐਡਮਿਨਿਸਟ੍ਰੇਸ਼ਨ ਦੇ ਨਾਲ ਉਹਨੂੰ ਫਰਦਰ ਸਟਰੰਥਨ ਕਰਨਾ ਤਾਂ ਉਹ ਸਾਡਾ ਮੁੱਦਾ ਸੀਗਾ ਅੱਜ ਦੀ ਮੀਟਿੰਗ ਦਾ ਸਰ ਇਹ ਇੱਕ ਨਾ ਨਹੀਂ ਇਹਦੇ ਵਿੱਚ ਬੇਸ਼ੱਕ ਸੈਂਸਿਟਿਵ ਏਰੀਆ ਹੈ ਤਾਂ ਉਸ ਚੀਜ਼ ਲਈ ਸਾਡਾ ਕੋਆਰਡੀਨੇਸ਼ਨ ਚੰਗਾ ਹੈ ਬੀਐਸਐਫ ਦੇ ਨਾਲ ਤਾਂ ਇਸ ਤੋਂ ਇਲਾਵਾ ਵੀ ਆਫਲੇਟ ਜਿਹੜੇ ਕੁਝ ਨਾਕੇ ਸੀ ਇਥੇ ਸਟੈਬਲਿਸ਼ ਕਰਦੇ ਕੁਝ ਸਟਰੰਥਨਿੰਗ ਕੀਤੀ ਹੈ ਕੁਝ ਫਰਦਰ ਅਸੀਂ ਪਲਾਨ ਚੱਲਦਾ ਪਿਆ ਤਾਂ ਜਿਹੜੀ ਕੋਈ ਨਫਰੀ ਅਸੀਂ ਕੜ ਕੇ ਡਿਸਟ੍ਰਿਕਟ ਚੋਂ ਬਾਹਲੇ ਡਿਸਟ੍ਰਿਕਟ ਚੋਂ ਅਸੀਂ ਇੱਥੇ ਡਿਪਲੋਏ ਕਰ ਰਹੇ ਹਾਂ ਥੈਂਕ ਯੂ